ਦੋਸਤੋ, ਆਧਾਰ ਕਾਰਡ ਤਾਂ ਤਕਰੀਬਨ ਸਾਰਿਆਂ ਦੇ ਬਣੇ ਹੁੰਦੇ ਆ। ਤਾਂ ਦੋਸਤੋ, ਜਿਹੜੇ ਆਧਾਰ ਕਾਰਡ ਹੈ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਣੇ ਆਧਾਰ ਕਾਰਡ ਦੇ ਨਾਲ ਕਿਹੜਾ ਕਿਹੜਾ Sim Card Link ਆ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ, ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਪਤਾ ਕਰ ਸਕਦੇ ਹੋ ਵੀ ਤੁਹਾਡੇ ਆਧਾਰ ਕਾਰਡ ਦੇ ਨਾਲ ਕਿਹੜਾ ਕਿਹੜਾ Sim Card Link ਆ। ਤਾਂ ਦੋਸਤੋ, ਜਿਹੜਾ ਨੰਬਰ ਤੁਹਾਨੂੰ ਲੱਗਦਾ ਹੈ ਵੀ ਸਾਡਾ ਨੰਬਰ ਇਹ ਲਿੰਕ ਆ, ਵੀ ਸਹੀ ਆ ਨੰਬਰ ਬਿਲਕੁਲ ਇਹ, ਤਾਂ ਤੁਸੀਂ ਉਹਨੂੰ ਰੱਖ ਸਕਦੇ ਆ। ਜੇਕਰ ਤੁਹਾਨੂੰ ਉਹਦੇ ਵਿੱਚ ਲੱਗਾ ਵੀ ਕੋਈ ਨੰਬਰ ਇਹ ਗਲਤ ਹੈ, ਵੀ ਸਾਡਾ ਨੰਬਰ ਇਹ ਨਹੀਂ ਹੈਗਾ, ਤਾਂ ਦੋਸਤੋ, ਉੱਥੋਂ ਬੜੇ ਆਰਾਮ ਦੇ ਨਾਲ ਉਹਨੂੰ ਡਿਲੀਟ ਵੀ ਕਰ ਸਕਦੇ ਆ।
ਹਾਂਜੀ ਦੋਸਤੋ, ਤੁਸੀਂ ਇਹ ਵੀਡੀਓ ਐਂਡ ਤੱਕ ਦੇਖਿਓ। ਜੇਕਰ ਤੁਸੀਂ ਐਂਡ ਤੱਕ ਦੇਖੋਗੇ ਤਾਂ ਹੀ ਤੁਹਾਨੂੰ ਸਮਝ ਲੱਗਣੀ, ਮਾੜੀ ਵੀ ਕੱਟ ਨਾ ਕਰਿਓ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਆਪਾਂ ਆਪਣੇ ਫੋਨ ਦੇ ਜਿਹੜਾ ਗੂਗਲ ਕ੍ਰੋਮ ਦੇ ਵਿੱਚ ਜਾਣਾ ਹੈ। ਗੂਗਲ ਕ੍ਰੋਮ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਹੈ ਟੈਪ ਕੌਫ, ਪਹਿਲੇ ਲਿਖਿਆ ਹੁੰਦਾ, ਇੱਥੇ ਮੈਂ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਜਿਹੜੀ ਪਹਿਲੇ ਹੀ ਮਤਲਬ ਖੁੱਲਦੀ ਹੈ ਨਾ, ਲਿਖਿਆ ਉੱਪਰ ਟੈਪ ਕੌਫ ਲਿਖਿਆ ਆ ਗਿਆ, ਇੱਥੇ ਆਪਾਂ ਕਲਿੱਕ ਕਰ ਦੇਣਾ ਹੈ। ਜਦੋਂ ਇੱਥੇ ਕਲਿੱਕ ਕਰਨਾ, ਮਾੜੀ ਜਿਹੀ ਪ੍ਰੋਸੈਸਿੰਗ ਲੈ ਲੈਣੀ ਆ। ਮਤਲਬ ਇੱਥੇ ਲਿਖਿਆ ਹੈ ਨਾ "Mobile connection in your name", ਹਨਾ। ਮਤਲਬ ਕਿ ਇਹ ਜਿਹੜੀ ਵੈਬਸਾਈਟ ਹੈ, ਸਰਕਾਰ ਦੀ ਵੈਬਸਾਈਟ ਹੈ, ਕੋਈ ਡਰਨ ਦੀ ਲੋੜ ਨਹੀਂ, ਤੁਸੀਂ ਬੇਧੜਕ ਹੋ ਕੇ ਇੱਥੇ ਮਤਲਬ ਆਪਣਾ ਨੰਬਰ ਵਗੈਰਾ ਭਰ ਸਕਦੇ ਆ। ਉਹਦੇ ਲਈ ਕੀ ਕਰਨਾ, ਜਿੱਦਾਂ ਇੱਥੇ ਪਹਿਲਾਂ ਆਪਾਂ ਆਪਣਾ ਫੋਨ ਨੰਬਰ ਭਰਨਾ ਜੋ ਵੀ ਹੈਗਾ ਤੁਹਾਡਾ, ਹਨਾ। ਜਿੱਦਾਂ ਇੱਥੇ, ਹਾਂਜੀ, ਆਪਣਾ ਫੋਨ ਨੰਬਰ ਭਰਨ ਤੋਂ ਬਾਅਦ ਇੱਥੇ ਤੁਸੀਂ ਦੇਖਿਓ ਕੋਡ ਆ ਜਾਣਾ ਜਿਹੜਾ ਲਿਖਿਆ ਜਿੱਦਾਂ WMF ਹੈ ਨਾ, STTY ਲਿਖਿਆ ਸਾਰਾ ਕੁਝ। ਇੱਥੇ ਲਿਖਿਆ ਐਂਟਰ ਤੇ ਆਪਾਂ ਕਲਿੱਕ ਕਰਨਾ, ਜੋ ਹੈਗਾ ਸੇਮ ਸੇਮ ਭਰ ਦੇਣਾ ਆਪਾਂ, ਜਿੱਦਾਂ ਮਤਲਬ ਛੋਟੇ ਵੱਡੇ ਅੱਖਰ ਨਾ ਸਾਰਾ ਕੁਝ, ਜਿੱਦਾਂ WY, M ਛੋਟੀ ਹੈ, ਇਹਦੇ ਵਿੱਚ ਆਪਾਂ M ਪਾਤੀ ਆ, M ਪਾਉਣ ਤੋਂ ਬਾਅਦ F, ਛੋਟੀ S ਤੇ T ਤੇ Y। ਭਰਨ ਤੋਂ ਬਾਅਦ ਤੁਸੀਂ ਦੇਖਦੇ ਜਿੱਥੇ ਨਾ ਬਲੂ ਕਲਰ ਦਾ ਲਿਖਿਆ ਹੈ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਦਾਂ ਤੁਹਾਡੇ OTP ਜਿਹੜਾ ਨੰਬਰ ਤੁਹਾਡਾ ਰਜਿਸਟਰਡ ਹੈ ਉੱਤੇ ਹੀ ਚੱਲ ਜਾਣਾ, ਪਰ ਉਹ ਜਿਹੜੀ ਤੁਹਾਡੀ ਸਿਮ ਇਸ ਫੋਨ ਦੇ ਵਿੱਚ ਚਾਹੀਦੀ ਹੈ, ਤਾਂ ਹੀ ਤੁਸੀਂ ਦੇਖ ਸਕਦੇ ਆ। ਕਰਨ ਤੋਂ ਬਾਅਦ ਇੱਥੇ ਆਪਾਂ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਉਸ ਨੰਬਰ ਤੇ ਤੁਹਾਡੇ OTP ਆਉਣਾ ਹੈ। ਜਿੱਦਾਂ ਹੁਣ ਮਤਲਬ ਮੇਰੇ ਜੋ ਵੀ ਤੁਹਾਨੂੰ OTP ਆਇਆ, ਤੁਸੀਂ ਇੱਥੇ ਭਰ ਦੇਣਾ। ਭਰਨ ਤੋਂ ਬਾਅਦ ਤੁਸੀਂ ਲੌਗਇਨ ਕਰ ਦੇਣਾ ਹੈ। ਜਦੋਂ ਤੁਸੀਂ ਲੌਗਇਨ ਕਰੋਗੇ ਇਹਨੂੰ ਇੱਥੇ, ਮਤਲਬ ਕੁਛ ਕੁ ਟਾਈਮ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ, ਉਸ ਤੋਂ ਬਾਅਦ ਤੁਹਾਡੇ ਇੱਥੇ ਨੰਬਰ ਆ ਜਾਣਾ। ਤੁਸੀਂ ਦੇਖ ਸਕਦੇ "Mobile number register in your two number" ਆ ਜਾਣੀ ਕਿ, ਹਨਾ। ਤਾਂ ਤੁਸੀਂ ਦੇਖ ਸਕਦੇ ਆਹ ਵਾਲਾ ਇੱਥੇ ਆ ਜਾਣਾ। ਆਉਣ ਤੋਂ ਬਾਅਦ ਜਿੱਦਾਂ ਦੋ ਨੰਬਰ ਮੇਰੇ ਹੁਣ ਰਜਿਸਟਰ ਆ, ਤੁਸੀਂ ਦੇਖ ਸਕਦੇ ਇੱਥੇ ਜਿੰਨੇ ਵੀ ਤੁਹਾਡੇ ਆਧਾਰ ਕਾਰਡ ਦੇ ਨਾਲ ਨੰਬਰ ਲਿੰਕ ਹੋਏ ਨਾ, ਇੱਥੇ ਸਾਰੇ ਆ ਜਾਣੇ ਆ। ਆਉਣ ਤੋਂ ਬਾਅਦ ਤੁਸੀਂ ਇੱਧਰ ਦੇਖਦੇ ਆ ਨਾਟ ਮਾਈ ਨੰਬਰ, ਤੇ ਇਹ ਸਾਰਾ ਮਤਲਬ ਦੇਖਦੇ ਜਿਹੜਾ ਤੁਹਾਨੂੰ ਲੱਗਦਾ ਵੀ ਮਤਲਬ ਨਹੀਂ ਤੁਹਾਡਾ ਨੰਬਰ ਹੈਗਾ, ਇੱਥੇ ਨਾਟ ਮਾਈ ਨੰਬਰ ਲਿਖ ਕੇ ਰਿਪੋਰਟ ਕਰ ਦੇਣੀ ਆ, ਤੇ ਇੱਥੋਂ ਤੁਸੀਂ ਉਹਨੂੰ ਡਿਲੀਟ ਕਰਵਾ ਸਕਦੇ ਬੜੇ ਆਰਾਮ ਦੇ ਨਾਲ। ਤਾਂ ਦੋਸਤੋ, ਕਿੱਦਾਂ ਦੀ ਲੱਗੀ ਜਾਣਕਾਰੀ? ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਆ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਫੋਲੋ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।